ਦੇਖੋ ਜੀ, ਜੇ ਤੁਸੀਂ ਦੁਪੱਟੇ ਤੇ ਗੁੰਮ ਲੈਸ ਲਗਾਉਣੀ ਹੈ ਤਾਂ ਉਹਨੂੰ ਇਸ ਤਰ੍ਹਾਂ ਰੱਖ ਕੇ ਐਦਾਂ ਫੋਲਡ ਕਰਕੇ ਇਹਨੂੰ ਇਸੇ ਤਰ੍ਹਾਂ ਰੱਖੀ ਚੱਲੋ। ਕੱਪੜੇ ਨੂੰ ਬਿਲਕੁਲ ਨਹੀਂ ਖਿੱਚਣਾ ਹੈਗਾ, ਲੈਸ ਨੂੰ ਖਿੱਚੋ। ਦੇਖੋ ਜੀ, ਸਿਰੇ ਤੇ ਜਾ ਕੇ ਆਪਾਂ ਨੇ ਇਹਨੂੰ ਇਸੇ ਤਰ੍ਹਾਂ ਕਰਕੇ ਐਦਾਂ ਫੋਲਡ ਕਰ ਲੈਣਾ। ਤੇ ਬਸ ਇਸੇ ਤਰ੍ਹਾਂ ਫੋਲਡ ਕਰ ਲਓ ਤੇ ਇਸੇ ਤਰ੍ਹਾਂ ਮੋੜ ਕੇ ਸੀਨ ਲਗਾ ਲਓ ਬਸ। ਦੇਖੋ ਜੀ, ਉਸ ਤੋਂ ਬਾਅਦ ਪੂਰੀ ਲੈਸ ਲਗਾ ਕੇ ਨੀਚੋਂ ਚੰਗੀ ਤਰ੍ਹਾਂ ਕੱਢ ਲੈਣਾ ਹੈਗਾ ਤੇ ਉੱਪਰ ਬੰਦ ਸੀਨ ਲਾ ਦੇਣੀ ਹੈ। ਲਓ ਜੀ, ਹੁਣ ਇਹ ਲੱਗ ਕੇ ਤਿਆਰ ਹੋ ਗਈ। ਦੇਖੋ ਕਿੰਨੀ ਸਫਾਈ ਨਾਲ ਲੈਸ ਲੱਗੀ ਹੈ। ਨੀਚੋਂ ਇਹ ਕੱਪੜਾ ਚੰਗੀ ਤਰ੍ਹਾਂ ਕੱਢ ਲੈਣਾ ਹੈਗਾ, ਨਹੀਂ ਤਾਂ ਫਿਰ ਇੱਥੇ ਕੱਪੜਾ ਇਕੱਠਾ ਹੋ ਜਾਊਗਾ। ਲਓ ਜੀ, ਹੁਣ ਆਪਾਂ ਖੂੰਜੇ ਤੇ ਆ ਗਏ ਆਂਗੇ, ਬਿਲਕੁਲ ਕਾਰਨਰ ਤੇ। ਬਸ ਐਦਾਂ ਰੱਖ ਕੇ ਸੂਈ ਵਿੱਚੇ ਰਹਿਣ ਦਿਓ, ਬਸ ਇਸੇ ਤਰ੍ਹਾਂ ਚਲੋ। ਲਓ ਜੀ, ਹੁਣ ਆਪਣੇ ਪਿੱਛੋਂ ਬਿਲਕੁਲ ਖੂੰਜਾ ਸਹੀ ਤਰੀਕੇ ਨਾਲ ਬਣ ਚੁੱਕਿਆ।